ਸਲਾਹ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ ਵੱਡਾ ਡਿਪੂ ਆਜ਼ਾਦ ਚੌਂਕ ਬੰਗਾ, ਜਿੱਥੇ ਤੁਸੀਂ ਦੇਖ ਲਓ ਇੱਥੇ ਸਵੇਰੇ ਛੇ ਸੱਤ ਵਜੇ ਤੋਂ ਲੈ ਕੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਆ। ਬਹੁਤ ਸਾਰਾ ਇੱਥੇ ਰਸ਼ ਪਿਆ ਆ। ਇੱਥੇ ਕਹਿੰਦੇ ਵੀ ਸਾਨੂੰ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਸਸਤੇ ਰੇਟ ਆ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਲਹਿੰਗੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਸਾਰੀ ਵੈਰਾਈਟੀ ਮਿਲਦੀ ਆ।
ਤੇ ਜਿਹੜਾ ਬਾਜ਼ਾਰੋਂ ਤੁਹਾਨੂੰ ਅੱਠ ਸੌ ਨੌ ਸੌ ਤੋਂ ਸ਼ੁਰੂ ਹੀ ਕਰਦੇ ਆ, ਸਾਢੇ ਤਿੰਨ ਸੌ ਰੁਪਏ ਦਾ ਸੂਟ ਰੇਟ ਨਾਲ ਲੱਗੇ ਹੋਏ ਆ।
ਹੂੰ
ਡਿਜ਼ਾਈਨ ਦੇਖੋ ਕਿੰਨੇ ਵਧੀਆ, ਸਾਢੇ ਪੰਜ ਸੌ ਰੁਪਏ ਦੇ ਵਿੱਚ।
ਨਾ ਆਹ ਦੇਖੋ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਪੰਦਰਾਂ ਸੌ, ਪਰ ਇੱਥੇ ਸਾਨੂੰ ਸਾਢੇ ਪੰਜ ਸੌ ਦੇ ਵਿੱਚ ਜੀ।
ਇਹ ਪਿਓਰ ਕਰੇਪ ਦਾ ਸੂਟ ਆ, ਕੱਲ ਬਾਜ਼ਾਰੋਂ ਕਿਸੇ ਨੇ ਪੱਚੀ ਸੌ ਰੁਪਏ ਦਾ ਲਿਆਂਦਾ ਸੀ, ਇੱਥੇ ਛੇ ਸੌ ਪਚਾਨਵੇਂ ਚ।
ਜਿਹੜਾ ਸਾਡੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰੂੰਗਾ, ਲਾਈਕ ਕਰੂੰਗਾ, ਵਧੀਆ ਕਮੈਂਟ ਕਰੂੰਗਾ। ਨਾਲ ਦੇ ਆਪਾਂ ਪੰਜ ਗਿਫਟ ਕਰਨੇ, ਪੰਜ ਗਿਫਟ। ਜੇ ਤੁਸੀਂ ਹੋਰ ਵੀ ਪਸੰਦ ਕਰਦੇ ਹੈ ਵੀ, ਉਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਚ। ਭਾਜੀ ਰਾਤ ਨੂੰ ਇਹਨਾਂ ਟਟੈਣਾ ਹੀ ਚਮਕਦਾ, ਜਿੰਨੇ ਮਾਰਾ ਸਾਡੇ ਸ਼ਰਾਰੇ ਸੂਟ ਚਮਕਦੇ ਪੰਜ ਸੌ ਪੰਜਾਹ ਵਾਲੇ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ।
ਪੰਜ ਸੌ ਪੰਜਾਹ ਦੇ ਵਿੱਚ ਰੈਡੀਮੇਡ ਸ਼ਰਾਰਾ ਸੂਟ ਸਿਰਫ ਵੱਡਾ ਡਿਪੂ ਦੇ ਸਕਦਾ। ਇਹ ਵੈਲਵਟ ਦੇ ਸੂਟ ਬਾਜ਼ਾਰ 'ਚ ਪਤਾ ਕਿੰਨੇ ਦਾ? ਕੋਈ ਪਚਵੰਜਾ ਸੌ ਮੰਗੀ ਜਾਂਦਾ, ਕੋਈ ਪੈਂਹਠ ਸੌ ਮੰਗੀ ਜਾਂਦਾ, ਕੋਈ ਛੇ ਹਜ਼ਾਰ ਮੰਗੀ ਜਾਂਦਾ, ਪਰ ਸਾਡੇ ਕੋਲ ਆ ਜਾਓ ਭਾਈ, ਪੰਦਰਾਂ ਪੰਦਰਾਂ ਸੌ ਹੀ ਦੇ ਦੇਣੇ ਆ। ਕੋਈ ਪੈਂਤੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਚੌਦਾਂ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ
ਕਿਸੇ ਨੇ ਕਹੀ ਜਾਣਾ ਜੀ ਇਹ ਸ਼ਾਲ ਅੱਠ ਸੌ ਦਾ, ਨੌ ਸੌ ਦਾ, ਪਿਓਰ ਵੂਲ ਆ। ਦੂਸਰਾ ਇਹ ਪਿਓਰ ਪਸ਼ਮੀਨੇ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਜੀ।
ਮਹਾਰਾਜ ਹਜ਼ਾਰ ਪੰਦਰਾਂ ਸੌ ਸਟਿਚਿੰਗ ਲੈ ਲੈਂਦੇ ਆ, ਆਪਾਂ ਤੁਹਾਨੂੰ ਸੀਤਾ ਸਲਾ ਦੇਣਾ ਸਿਰਫ ਤੇਰਾਂ ਸੌ ਰੁਪਏ ਵਿੱਚ ਜੀ, ਤੇਰਾਂ ਸੌ ਰੁਪਏ ਵਿੱਚ।
ਆ ਯਾਰ
ਆਹ ਦੇਖੋ ਕਿੰਨਾ ਸੋਹਣਾ ਭਾਜੀ, ਪੰਦਰਾਂ ਸੌ ਦੇਣਾ, ਪੰਦਰਾਂ ਸੌ ਚ ਪੱਚੀ ਸੌ ਘੱਟ ਨਹੀਂ ਮਿਲਣਾ। ਇਹ ਫਰਕਾਬਾਦੀ ਸੂਟ ਭਾਜੀ, ਰੰਗ ਦੇਖੋ ਕਿੰਨਾ ਟੋਰੀ, ਵਾਹ ਵੀ ਵਾਹ, ਕਿੰਨਾ ਸੋਹਣਾ ਘੇਰਾ ਬਣਿਆ ਤੇ ਨਾਲ ਦੇਖੋ ਬਾਜੂ ਤੇ ਨਾਲ ਦੇਖੋ ਬਾਟਮ ਤੇ ਵੀ ਵਰਕ ਕੀਤਾ ਹੈਗਾ ਆ। ਤੇ ਆਪਾਂ ਨਾਲ ਚੁੰਨੀਆਂ ਵੀ ਦੇਣੀਆਂ, ਦੇਖੋ ਕਿੰਨੀ ਕਿੰਨੀ ਟੋਰੀ ਮਹਾਰਾਜ, ਆਪਾਂ ਦੇਣਾ ਉਨਤਾਲੀ ਸੌ ਤੇ ਪਚਾਨਵੇਂ ਰੁਪਏ ਵਿੱਚ, ਤੇਰਾਂ ਸੌ ਦਾ ਲੈ ਕੇ ਜਾ ਸਕਦੇ।
ਆਈ
ਦੇਖੋ ਡਿਜ਼ਾਈਨ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ ਆ ਮਹਾਰਾਜ।
ਸੋ
ਤੁਸੀਂ ਮਹਾਰਾਜ ਰੱਖ ਲਿਆ ਮੋਢੇ ਦੇ ਨਾਲ ਸ਼ਰਾਰਾ ਵੀ ਦੇਖ ਲਓ, ਉਹ ਵੀ ਵਰਕ ਵਾਲਾ ਹੀ ਆ, ਇਹ ਥੋੜਾ ਪਲੇਨ ਹੋਇਆ ਵੀ ਤੇਰਾਂ ਸੌ ਦੇਣਾ ਆਪਾਂ।
ਵਾਹ ਜੀ
ਦੇਖੋ ਕਿੰਨਾ ਸੋਹਣਾ ਆ ਚੁੱਕਾ ਮਹਾਰਾਜ, ਦੇਖੋ ਸ਼ਰਟ ਕਿੰਨੀ ਪਿਆਰੀ ਆ ਫਰੰਟ ਤੇ ਨਾਲ ਦੇਖੋ ਬੈਕ ਕਿੰਨੀ ਟੋਰੀ ਆ ਚੁੱਕੀ ਹੈਗੀ। ਪੰਦਰਾਂ ਸੌ ਦੇਣਾ, ਪੰਦਰਾਂ ਸੌ ਸੀਤਾ ਸਲਾਈ ਪੰਦਰਾਂ ਸੌ ਰੁਪਏ ਵਿੱਚ।
ਬਈ।
ਫਰੰਟ ਦੇਖੋ ਤੇ ਨਾਲ ਦੇ ਬੈਕ ਦੇਖੋ ਮਹਾਰਾਜ, ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਹੈਗਾ ਆ ਸਿਰਫ ਦੋ ਹਜ਼ਾਰ ਰੁਪਏ ਦਾ। ਜਿਹੜਾ ਕਹਿੰਦੇ ਪਾਉਂਦਾ ਰੰਗ ਕਾਲਾ ਉਹਨੂੰ ਲੱਗਦਾ ਨਹੀਂ ਪਾਲਾ, ਜਿਹੜਾ ਪਾਉਂਦਾ ਬਲੈਕ ਉਹ ਸਿੱਧਾ ਜਾਂਦਾ ਬਲੈਕ।
ਹੂੰ
ਠੀਕ ਆ, ਛੇ ਹਜ਼ਾਰ ਦਾ ਆਪਾਂ ਦੇਣਾ ਸੀਤਾ ਸਲਾਇਆ। ਨਾਲ ਡਰੈਸਾਂ ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ, ਆਪਾਂ ਦੇਣਾ ਚਾਰ ਹਜ਼ਾਰ ਰੁਪਏ ਵਿੱਚ। ਇਹ ਲੌਂਗ ਡਰੈਸਾਂ ਆ ਗਈਆਂ ਭਾਈ, ਲੌਂਗ ਡਰੈਸਾਂ, ਪਰ ਤੁਹਾਨੂੰ ਕਰਨੀਆਂ ਪੈਣੀ ਨਹੀਂ ਪ੍ਰੈਸਾਂ। ਮਹਾਰਾਜ ਦੇਖੋ ਕਿੰਨਾ ਸੋਹਣਾ ਫਰੰਟ ਤੇ ਨਾਲ ਦੇਖੋ ਬੈਕ ਆ ਚੁੱਕਾ, ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ।
ਕਦੇ ਤੁਹਾਨੂੰ ਸੁਪਨੇ 'ਚ ਵੀ ਸੋਚ ਸਕਦੇ ਆ ਵੀ ਆਹ ਲਹਿੰਗਾ ਤੁਹਾਨੂੰ ਪੈਂਤੀ ਸੌ ਦੇ ਵਿੱਚ ਮਿਲੂ। ਸਲਾਹ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ ਵੱਡਾ ਡਿਪੂ ਆਜ਼ਾਦ ਚੌਂਕ ਬੰਗਾ, ਜਿੱਥੇ ਤੁਸੀਂ ਦੇਖ ਲਓ ਇੱਥੇ ਸਵੇਰੇ ਛੇ ਸੱਤ ਵਜੇ ਤੋਂ ਲੈ ਕੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਆ। ਬਹੁਤ ਸਾਰਾ ਇੱਥੇ ਰਸ਼ ਪਿਆ ਆ। ਇੱਥੇ ਕਹਿੰਦੇ ਵੀ ਸਾਨੂੰ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਸਸਤੇ ਰੇਟ ਆ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਲਹਿੰਗੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਸਾਰੀ ਵੈਰਾਈਟੀ ਮਿਲਦੀ ਆ। ਅੱਜ ਅਸੀਂ ਤੁਹਾਨੂੰ ਆਫਰਾਂ ਲੈ ਕੇ ਦੇਣੀਆਂ ਕ੍ਰਿਸਮਸ ਤੇ, ਨਵੇਂ ਸਾਲ ਤੇ, ਲੋਹੜੀ ਦੇ ਉੱਤੇ, ਕਿਉਂਕਿ ਇੱਥੇ ਵੱਡਾ ਰਿਕਾਰਡ ਬਣਿਆ। ਲੋਕੀ ਆਉਂਦੇ ਆ ਤੀਹ ਤੀਹ ਹਜ਼ਾਰ ਰੁਪਈਆ ਲੈ ਕੇ, ਪਰ ਦਸ ਦਸ ਹਜ਼ਾਰ ਰੁਪਏ ਦੇ ਵਿੱਚ ਸੂਟ ਲੈ ਕੇ ਚਲ ਜਾਂਦੇ ਆ। ਤੁਸੀਂ ਦੇਖੋ ਫਰੰਟ ਦੇ ਵਿੱਚ ਇੱਥੇ ਪੂਰਾ ਓਵਰਲੋਡਡ ਆ।
ਹੁਣ ਅੱਗੋਂ ਲੋਹੜੀ ਦਾ ਤਿਉਹਾਰ ਹੋਣ ਕਰਕੇ ਸਾਡੇ ਕੋਲ ਇੰਨੀ ਕੁ ਵੈਰਾਈਟੀ ਜ਼ਿਆਦਾ ਆ ਚੁੱਕੀ ਆ, ਲੋਕੀ ਦੂਰੋਂ ਸਾਡਾ ਨਾਂ ਦੱਸਣਾ ਵੀ ਬੰਦ ਕਰ ਗਿਆ। ਉਹ ਕਹਿੰਦੇ ਜੇ ਕਿਸੇ ਨੂੰ ਪੁੱਛ ਲਓ ਨਾ ਵੱਡਾ ਡਿਪੂ ਕਿੱਥੇ ਆ, ਉਹ ਨਾਂ ਹੀ ਨਹੀਂ ਦੱਸਦੇ। ਉਹ ਕਾਰਨ ਕੀ ਆ, ਉਹਨਾਂ ਦੇ ਰੇਟ ਹੈਗੇ ਆ ਦੋ ਹਜ਼ਾਰ, ਪੱਚੀ ਸੌ। ਇੱਥੇ ਆਹ ਸੂਟ ਸਾਡੇ ਕੋਲ ਆਇਆ ਹੈਵੀ ਦੇ ਵਿੱਚ, ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ।
ਜੀ
ਇਹ ਪਿਓਰ ਕਰੇਪ ਦਾ ਸੂਟ ਆ, ਕੱਲ ਬਾਜ਼ਾਰੋਂ ਕਿਸੇ ਨੇ ਪੱਚੀ ਸੌ ਰੁਪਏ ਦਾ ਲਿਆਂਦਾ ਸੀ, ਇੱਥੇ ਛੇ ਸੌ ਪਚਾਨਵੇਂ 'ਚ।
ਜੀ ਆ, ਮੈਂ ਵੀ ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦਾ, ਚੌਵੀ ਪੱਚੀ ਸੌ ਤੋਂ ਘੱਟ ਗੱਲ ਨਹੀਂ ਕਰਦਾ, ਪਰ ਤੁਸੀਂ ਤਾਂ ਸ਼ਰਮ ਲਿਖ ਕੇ ਲਾਤਾ ਛੇ ਸੌ ਪਚਾਨਵੇਂ। ਇਹ ਗੈਪ ਕਿੱਦਾਂ ਗੈਪ ਕਿੱਦਾਂ ਇੰਨਾ ਕੱਢ ਦਿੰਦੇ ਹੋ?
ਇਹੀ ਇੱਥੇ ਦਾ ਫਾਇਦਾ ਜੀ। ਚੁੰਨੀ ਵੀ ਸਾਡੇ ਨਾ ਸਾਰੇ ਏਜੰਸੀਆਂ ਦੇ ਰੇਟ ਹੋ ਗਏ ਡਾਇਰੈਕਟ ਪੰਜ ਰੁਪਏ ਪੀਸ, ਦਸ ਰੁਪਏ ਪੀਸ ਪ੍ਰੋਫਿਟ ਨਾਲ ਚੀਜ਼ਾਂ ਮਿਲਣ ਲੱਗ ਪਈਆਂ। ਔਰ ਆਹ ਸੂਟ ਜਿਹੜੇ ਵੀ ਤੁਸੀਂ ਦੇਖਦੇ ਪਏ ਆ, ਜਿੰਨੇ ਹੈਵੀ ਸੂਟ ਆ ਨਾ, ਇਹ ਬਾਜ਼ਾਰ ਕੋਈ ਪੱਚੀ ਸੌ ਦਾ ਵੇਚੀ ਜਾਂਦਾ, ਕੋਈ ਅਠਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ, ਇੱਥੇ ਛੇ ਸੌ ਪਚਾਨਵੇਂ ਦਾ।
ਹੂੰ
ਤੇ ਭਾਵੇਂ ਕੋਈ ਇੱਕ ਪੀਸ ਲਵੇ, ਭਾਵੇਂ ਦਸ ਲਵੇ, ਭਾਵੇਂ ਸੌ ਲਵੇ, ਕੋਈ ਰੇਟ ਇੱਕੋ ਹੀ ਲੱਗਣਾ। ਹੁਣ ਜਿੱਦਾਂ ਆਹ ਸੂਟ ਦੇਖ ਲਓ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪੂਰੀ ਭਾਰੀ ਕਢਾਈ ਦੇ ਨਾਲ ਸੂਟ ਹੈਗੇ ਆ ਮੋਟੇ ਦੇ ਵਿੱਚ, ਜਿਹੜਾ ਬਾਜ਼ਾਰੋਂ ਤੁਹਾਨੂੰ ਅੱਠ ਸੌ ਨੌ ਸੌ ਤੋਂ ਸ਼ੁਰੂ ਹੀ ਕਰਦੇ ਆ, ਸਾਢੇ ਤਿੰਨ ਸੌ ਰੁਪਏ ਦਾ ਸੂਟ ਰੇਟ ਨਾਲ ਲੱਗੇ ਹੋਏ ਆ, ਹਰ ਚੀਜ਼ ਦੇ ਉੱਤੇ ਰੇਟ ਨਾਲ ਲੱਗੇ ਹੋਊਗੇ।
ਜੀ ਜੀ ਹੂੰ ਨਾਲੇ ਆ ਵੀ ਚੈੱਕ ਕਰੋ, ਫੋਟੋ ਵਾਲੇ ਮਾਡਰਨ ਵਾਲੇ ਸੂਟ ਹੈਗੇ ਆ, ਪੱਚੀ ਪੱਚੀ ਸੌ ਰੁਪਈਆ ਲੈ ਲੈਂਦੇ ਇਹਦਾ।
ਹਾਂਜੀ ਹਾਂਜੀ, ਇਹ ਕੋਈ ਪੱਚੀ ਸੌ ਮੰਗਦਾ, ਕੋਈ ਬਾਈ ਸੌ, ਇੱਥੇ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਹੈਗਾ ਜੀ।
ਜੀ ਆਹ ਦੇਖੋ, ਮੇਨ ਗੱਲ ਕੀ ਆ, ਇੱਥੇ ਚਾਹੇ ਤੁਸੀਂ ਜਿਹੜਾ ਮਰਜ਼ੀ ਸੂਟ ਲਓ, ਹਰ ਇੱਕ ਸੂਟ ਦੇ ਉੱਤੇ ਰੇਟ ਲੱਗਾ।
ਤੁਸੀਂ ਆਮ ਦੁਕਾਨਾਂ ਤੇ ਦੇਖੋਗੇ ਕਿਸੇ ਨੇ ਕਹੀ ਜਾਣਾ ਜੀ ਇਹ ਸ਼ਾਲ ਅੱਠ ਸੌ ਦਾ, ਨੌ ਸੌ ਦਾ, ਪਿਓਰ ਵੂਲ ਆ। ਦੂਸਰਾ ਇਹ ਪਿਓਰ ਪਸ਼ਮੀਨੇ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਜੀ
ਜਿਹੜਾ ਸੂਟ ਆਮ ਚੌਦਾਂ ਸੌ ਪੰਦਰਾਂ ਸੌ ਦਾ ਮਿਲਦਾ, ਇੱਥੇ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਜੀ ਆਹ ਦੇਖ ਲਓ ਤੁਸੀਂ, ਬਹੁਤ ਸਾਰੇ ਡਿਜ਼ਾਈਨ ਦੇ ਦਿਓ ਨਾ। ਆਹ ਦੇਖੋ
ਡਿਜ਼ਾਈਨ ਦੇਖੋ ਕਿੰਨੇ ਵਧੀਆ, ਸਾਢੇ ਪੰਜ ਸੌ ਰੁਪਏ ਦੇ ਵਿੱਚ।
ਬਾਰਾਂ ਸੌ, ਚੌਦਾਂ ਸੌ, ਪੰਦਰਾਂ ਪੰਦਰਾਂ ਸੌ, ਪਰ ਇੱਥੇ ਸਾਨੂੰ ਸਾਢੇ ਪੰਜ ਸੌ ਦੇ ਵਿੱਚ। ਇੱਥੇ ਇਹ ਵੀ ਗੱਲ ਆ ਵੀ ਇੱਕ ਨਹੀਂ ਜਿੰਨੇ ਮਰਜ਼ੀ,
ਔਰ ਇਹਨਾਂ ਦੇ ਢੇਰ ਲੱਗੇ ਹੋਏ, ਤੁਸੀਂ ਭਾਵੇਂ ਹਜ਼ਾਰ ਸੂਟ ਲੈ ਜਾਓ, ਭਾਵੇਂ ਪੰਜ ਹਜ਼ਾਰ ਪੀਸ ਲੈ ਜਾਓ, ਇਸ ਵੇਲੇ ਹਰ ਟਾਈਮ ਅਵੇਲੇਬਲ ਆ ਸਾਡੇ ਕੋਲ। ਡੇਲੀ ਵੈਰਾਈਟੀ ਵਿਕਦੀ ਆ, ਅੱਧ ਤੋਂ ਜ਼ਿਆਦਾ ਰੋਜ਼ ਵਿਕੀ ਹੁੰਦੀ ਆ, ਰੋਜ਼ ਉਨੀ ਨਵੀਂ ਆ ਜਾਂਦੀ ਆ। ਸਾਰੀ ਡੇਲੀ ਸਾਡੇ ਕੋਲ ਸੜਕਾਂ ਭਰ ਜਾਂਦੀਆਂ, ਵੈਰਾਈਟੀ ਇੰਨੀ ਹੁੰਦੀ ਆ। ਸੋ ਸੇਲ ਵੀ ਉਹਦੇ ਮੁਤਾਬਕ ਹੀ ਆ। ਸਾਡੇ ਕੋਲ ਰੈਡੀਮੇਡ ਸੂਟ ਜਿਹੜਾ ਤੁਹਾਨੂੰ ਆਮ ਬਾਜ਼ਾਰ ਚਾਰ ਹਜ਼ਾਰ ਦਾ ਮਿਲੂਗਾ, ਇੱਥੋਂ ਤੇਰਾਂ ਸੌ ਰੁਪਏ ਤੋਂ ਸਟਾਰਟ ਹੋ ਜਾਣਾ। ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ।
ਪਰ ਸੋ ਤੁਸੀਂ ਆ ਜਾਓ, ਤੁਹਾਨੂੰ ਹੁਣ ਵੈਰਾਈਟੀ ਆਪਾਂ ਦਿਖਾ ਦਿੰਦੇ ਆ ਨਾ। ਇੱਥੇ ਆਫਰ ਲੱਗ ਗਈ ਆ ਕ੍ਰਿਸਮਸ, ਨਿਊ ਈਅਰ ਤੇ ਲੋਹੜੀ ਉੱਤੇ ਖਾਸ, ਤੁਸੀਂ ਆ ਜਾਓ, ਬਹੁਤ ਸਾਰੇ ਫਾਇਦੇ ਕਰਨੇ ਆ। ਪਰ ਭਾਜੀ ਇੱਕ ਗੱਲ ਦਾ ਸੱਚ ਹੋ ਗਈ ਆ ਨਾ, ਜਿਹੜੇ ਤੁਸੀਂ ਪਹਿਲਾਂ ਤੋਂ ਕਹਿੰਦੇ ਸੀ ਵੀ ਵੱਡਾ ਡਿਪੂ ਤੋਂ ਲੱਗੇ ਮੇਲੇ, ਬਾਜ਼ਾਰ ਬੈਠੇ ਵਿਹਲੇ, ਸੋ ਸਵੇਰ ਦਾ ਟਾਈਮ ਆ, ਮੈਂ ਦੇਖ ਰਿਹਾ ਵੀ ਬਾਜ਼ਾਰਾਂ 'ਚ ਕੋਈ ਕਹਿੰਦਾ ਧੁੰਦ ਬਹੁਤ ਆ, ਕੋਈ ਕਹਿੰਦੇ ਆਉਂਦਾ ਨਹੀਂ। ਇੱਧਰ ਵੀ ਮੈਂ ਦੇਖ ਰਿਹਾ ਸਾਰੇ ਹੀ ਪਾਸੇ ਲੋਕ। ਮੈਂ ਇਹਨਾਂ ਨਾਲ ਗੱਲ ਕੀਤੀ, ਕੋਈ ਕਹਿੰਦੇ ਬਠਿੰਡੇ ਤੋਂ ਆਏ ਆ, ਕੋਈ ਕਹਿੰਦੇ ਮਲੇਰਕੋਟਲੇ ਤੋਂ ਆਏ ਆ, ਕੋਈ ਕਹਿੰਦੇ ਪਟਿਆਲੇ ਤੋਂ ਆਏ ਆ। ਯਾਰ ਦੂਰੋਂ ਦੂਰੋਂ ਉਹ ਵੀ ਸਵੇਰੇ ਸੱਤ ਅੱਠ ਵਜੇ ਲੋਕ ਆ ਜਾਂਦੇ ਆ।
ਭਾਜੀ ਲੋਕਾਂ ਦਾ ਕਰੇਜ ਇੰਨਾ ਬਣ ਚੁੱਕਾ ਵੱਡੇ ਡਿਪੂ ਵਿੱਚ, ਤੁਹਾਨੂੰ ਪਤਾ ਆਉਣ ਨੂੰ ਬਹੁਤ ਤਰਸਦੇ ਲੋਕੀ, ਕਹਿੰਦੇ ਸਾਨੂੰ ਜਿਹੜੀ ਵੱਡੇ ਡਿਪੂ ਵਿੱਚ ਵੈਰਾਈਟੀ ਘਰ ਬੈਠ ਕੇ ਮਿਲ ਸਕਦੀ, ਉਹ ਵੀ ਤੁਹਾਨੂੰ ਮਿਲ ਸਕਦੀ ਹੈਗੀ। ਬਾਕੀ ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦੇਖ ਲਿਆ ਤੁਸੀਂ, ਉਦੋਂ ਉੱਪਰਲੀਆਂ ਰੇਂਜਾਂ ਦੇਖੋ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਜਿਹੜੇ ਪੀਸ ਲੱਗੇ ਹੁੰਦੇ ਆ, ਉਹੋ ਜਿਹੇ ਆਰਟੀਕਲ ਤੁਹਾਨੂੰ ਅਸੀਂ ਦਿਖਾ ਰਹੇ ਆ। ਕੋਈ ਪੈਂਤੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਚੌਦਾਂ ਸੌ ਪਚਾਨਵੇਂ ਦੇ ਵਿੱਚ ਦੇਣਾ। ਰੈੱਡ ਸੂਟ ਦੇਖੋ, ਰੈੱਡ ਸੂਟਾਂ ਦੇ ਵਿੱਚ ਡਿਜ਼ਾਈਨ ਦੇਖ ਲਓ ਤੁਸੀਂ, ਦਾਇਵੇ ਦੇ ਕੱਪੜੇ ਨਾਲ, ਚਾਹੇ ਤੁਸੀਂ ਪੰਜਾਬ ਚੋਂ, ਤੁਸੀਂ ਬਾਹਰੋਂ, ਖਾਸ ਤੌਰ ਤੇ ਐਨ ਆਰ I customer ਲਈ ਭਾਰੇ ਭਾਰੇ ਸੂਟ ਇੱਥੇ ਤੁਹਾਨੂੰ ਮਿਲਦੇ ਆ।
ਭਾਜੀ ਆਪਾਂ ਤਿੰਨ ਗੁਣਾ ਬੀਜੀ ਹੋਣ ਕਰਕੇ ਆਪਾਂ ਐਡਰੈਸ ਪ੍ਰੋਪਰ ਨਹੀਂ ਸਮਝਾ ਸਕਦੇ। ਸਾਡਾ ਹੈਗਾ ਲੋਕੇਸ਼ਨ ਇੱਕੋ ਇੱਕ ਹੈਗੀ ਆ, ਵੱਡਾ ਡਿਪੂ ਆਜ਼ਾਦ ਚੌਂਕ ਬੰਗਾ। ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਜੋ ਤੁਸੀਂ ਵੱਡਾ ਡਿਪੂ ਆਉਣਾ, ਬੋਰਡ ਬਹੁਤ ਵੱਡੇ ਵੱਡੇ ਲੱਗੇ ਹੈਗੇ ਆ, ਕੋਈ ਛੋਟੀ ਮੋਟੀ ਦੁਕਾਨ ਨਹੀਂ ਹੈਗੀ। ਫਰਕਾਬਾਦੀ ਸੂਟ ਭਾਜੀ, ਰੰਗ ਦੇਖੋ ਕਿੰਨਾ ਟੋਰੀ ਵਾਵੇ ਵਾ, ਕਿੰਨਾ ਸੋਹਣਾ ਘੇਰਾ ਬਣਿਆ ਤੇ ਨਾਲ ਦੇਖੋ ਬਾਜੂ ਤੇ ਨਾਲ ਦੇਖੋ ਬਾਟਮ ਤੇ ਵੀ ਵਰਕ ਕੀਤਾ ਹੈਗਾ ਆ, ਤੇ ਆਪਾਂ ਨਾਲ ਚੁੰਨੀਆਂ ਵੀ ਦੇਣੀਆਂ। ਦੇਖੋ ਕਿੰਨੀ ਕਿੰਨੀ ਟੋਰੀ ਮਰਾ, ਆਪਾਂ ਦੇਣਾ ਉਨਤਾਲੀ ਸੌ ਤੇ ਪਚਾਨਵੇਂ ਰੁਪਏ ਵਿੱਚ।
ਆਈ ਇਹ ਵੈਲਵਟ ਦੇ ਸੂਟ ਬਾਜ਼ਾਰ 'ਚ ਪਤਾ ਕਿੰਨੇ ਦਾ? ਕੋਈ ਪਚਵੰਜਾ ਸੌ ਮੰਗੀ ਜਾਂਦਾ, ਕੋਈ ਪੈਂਹਠ ਸੌ ਮੰਗੀ ਜਾਂਦਾ, ਕੋਈ ਛੇ ਹਜ਼ਾਰ ਮੰਗੀ ਜਾਂਦਾ, ਪਰ ਸਾਡੇ ਕੋਲ ਆ ਜਾਓ ਭਾਈ, ਪੰਦਰਾਂ ਪੰਦਰਾਂ ਸੌ ਹੀ ਦੇ ਰਹੇ ਆ, ਪੰਦਰਾਂ ਪੰਦਰਾਂ ਸੌ ਦੇ ਵਿੱਚ ਵੈਲਵਟ ਦੇ ਸੂਟ।
ਆਹ ਵੀ ਦੇਖੋ ਕਿੰਨਾ ਸੋਹਣਾ ਰੰਗ ਆ ਚੁੱਕਾ। ਵਾਹ ਵੀ ਵਾਹ, ਬੈਲ ਬੜੇ ਸੂਟ ਮਾਰੇ ਜੇ ਤੁਸੀਂ ਪਾਉਣੇ ਸੂਟ ਤੇ ਵੱਜਣਗੇ ਸਲੂਟ। ਦੇਖੋ ਕਿੰਨੇ ਕਿੰਨੇ ਪਿਆਰੇ ਵਧੀਆ ਆ ਚੁੱਕੇ ਹੈਗੇ ਆ। ਜਿਹੜਾ ਸਾਡੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰੂੰਗਾ, ਲਾਈਕ ਕਰੂੰਗਾ, ਵਧੀਆ ਕਮੈਂਟ ਕਰੂੰਗਾ। ਨਾਲ ਆਪਾਂ ਪੰਜ ਗਿਫਟ ਕਰਨੇ, ਪੰਜ ਗਿਫਟ। ਜੇ ਤੁਸੀਂ ਹੋਰ ਵੀ ਪਸੰਦ ਕਰਦੇ ਹੈ ਵੀ, ਉਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ 'ਚ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਸੋਲਾਂ ਸੌ ਪੰਜਾਹ ਰੁਪਏ 'ਚ, ਕੋਈ ਚੌਦਾਂ ਸੌ ਪਚਾਨਵੇਂ, ਕੋਈ ਚੌਦਾਂ ਸੌ ਪੰਜਾਹ, ਕੋਈ ਅਲੱਗ ਅਲੱਗ ਤੁਹਾਨੂੰ ਰੇਟ ਮੈਨੇ ਦੇਖਣ ਵਾਲੇ। ਸ਼ਾਲ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ।
ਹੂੰ
ਜਿਹੜਾ ਕਹਿੰਦੇ ਪਾਉਂਦਾ ਰੰਗ ਕਾਲਾ ਉਹਨੂੰ ਲੱਗਦਾ ਨਹੀਂ ਪਾਲਾ, ਜਿਹੜਾ ਪਾਉਂਦਾ ਬਲੈਕ ਉਹ ਸਿੱਧਾ ਜਾਂਦਾ ਬਲੈਕ।
ਹੂੰ
ਠੀਕ ਆ, ਛੇ ਹਜ਼ਾਰ ਦਾ ਆਪਾਂ ਦੇਣਾ ਸੀਤਾ ਸਲਾਇਆ ਨਾਲ। ਡਰੈਸਾਂ ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ, ਆਪਾਂ ਦੇਣਾ ਚਾਰ ਹਜ਼ਾਰ ਰੁਪਏ ਵਿੱਚ।
ਹੂੰ ਇਹ ਗੱਲ ਪੱਕੀ।
ਇਦਾਂ ਦੀ ਵੈਰਾਈਟੀ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਮਿਲਣੀ, ਆਪਾਂ ਦਿਖਾਉਂਦੇ ਆ। ਦੇਖੋ ਕਿੰਨੇ ਕਿੰਨੇ ਪਿਆਰੇ ਨਾਲ ਫਰੰਟ ਦੇਖੋ ਤੇ ਨਾਲ ਦੇ ਬੈਕ ਦੇਖੋ। ਮਾਰੇ ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਹੈਗਾ ਆ ਸਿਰਫ ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਦਾ।
ਦੇਖੋ ਦੁਪੱਟੇ ਦੇਖੋ, ਲਗਜ਼ਰੀ ਚੀਜ਼ਾਂ ਤੁਹਾਨੂੰ ਅਸੀਂ ਦੇਈ ਜਾਂਦੇ ਆ। ਪੱਚੀ ਸੌ ਰੁਪਈਆ ਸਿਲਾਈ, ਪਰ ਇੱਥੇ ਦੋ ਹਜ਼ਾਰ ਰੁਪਏ ਦੇ ਵਿੱਚ ਰੈਡੀਮੇਡ ਟੌਪ ਦੀਆਂ ਚੀਜ਼ਾਂ। ਆਹ ਦੇਖੋ ਫਰੰਟ ਚੈੱਕ ਕਰੋ, ਪੂਰਾ ਲੋਡਡ ਪੀਸ ਤੁਹਾਨੂੰ ਦਿਖਾ ਰਹੇ ਆ। ਇਹ ਹੈਗਾ ਪੰਜ ਹਜ਼ਾਰ ਦਾ।
ਭਾਜੀ ਕਿਹੜੀਆਂ ਗੱਲਾਂ ਕਰਦੇ ਭੋਲੀਆਂ ਭੋਲੀਆਂ। ਮਾਰਾ ਵੱਡਾ ਡਿਪੂ ਆ ਨਾ, ਵੱਡਾ ਰੇਟ ਛੋਟੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਨਾਲੇ ਕਿੰਨੇ ਕਿੰਨੇ ਪਿਆਰੇ ਫਰੰਟ ਹੈਗੇ ਆ। ਮਾਰਾ ਬਾਹਰ ਮੱਥਾ ਦੇਖੇ ਬਿੰਦੀ ਲਾਉਂਦੇ, ਉਹ ਕੰਮ ਹੈ ਨਹੀਂ ਵੱਡੇ ਡਿਪੂ ਵਿੱਚ। ਆਪਾਂ ਤੁਹਾਨੂੰ ਸੀਤਾ ਸਲਾਹ ਦੇਣਾ ਸਿਰਫ ਬਾਰਾਂ ਸੌ ਵਾਲਾ ਪੀਸ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਮੈਂ ਚੈਲੰਜ ਕਰਦਾ ਕੋਈ ਮਾਈ ਦਾ ਲਾਲ ਪੂਰੇ ਇੰਡੀਆ ਦੇ ਵਿੱਚ ਆ ਰੇਟ ਦੇ ਦੇਵੇ। ਪੰਜ ਸੌ ਪੰਜਾਹ ਦੇ ਵਿੱਚ ਰੈਡੀਮੇਡ ਸ਼ਰਾਰਾ ਸੂਟ ਸਿਰਫ ਵੱਡਾ ਡਿਪੂ ਦੇ ਸਕਦਾ। ਜੇ ਇੱਥੇ ਗੱਲਾਂ ਕਰਦੇ ਆ ਨਾ ਪੂਰੀਆਂ ਕਰਦੇ ਆ। ਦੇਖੋ ਬਲੂ ਲੈ ਜਾਓ, ਰੈੱਡ ਲੈ ਜਾਓ, ਜਿਹੜੀਆਂ ਮਰਜ਼ੀ ਚੀਜ਼ਾਂ। ਆਹ ਤਾਂ ਭਾਜੀ ਜਿੱਦਾਂ ਕਹਿੰਦੇ ਨੇ ਵੀ ਦੁਨੀਆ ਹਿਲਾਉਣ ਵਾਲਾ ਕੰਮ ਕਰਤਾ ਤੁਸੀਂ
ਭਾਜੀ ਰਾਤ ਨੂੰ ਇਹਨਾਂ ਟਟੈਣਾ ਹੀ ਚਮਕਦਾ, ਜਿੰਨੇ ਮਾਰਾ ਸਾਡੇ ਸ਼ਰਾਰੇ ਸੂਟ ਚਮਕਦੇ ਪੰਜ ਸੌ ਪੰਜਾਹ ਵਾਲੇ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ।
ਯਾਰ।
ਆਹ ਦੇਖੋ ਕਿੰਨਾ ਸੋਹਣਾ ਭਾਜੀ, ਪੰਦਰਾਂ ਸੌ ਦੇਣਾ, ਪੰਦਰਾਂ ਸੌ ਚ ਪੱਚੀ ਸੌ ਘੱਟ ਨਹੀਂ ਮਿਲਣਾ ਇਹ। ਪੰਦਰਾਂ ਸੌ ਆਪਾਂ ਕਿਹੜਾ ਇੱਕ ਕਲਰ ਰੱਖਿਆ ਨਾ ਇੱਕ ਡਿਜ਼ਾਈਨ ਰੱਖਿਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ, ਵਾਹ ਵੀ ਵਾਹ, ਚਮਕ ਦਮਕ ਪੂਰੀ ਹੈਗੀ। ਤੇ ਤੁਹਾਨੂੰ ਵੈਰਾਈਟੀ ਬਹੁਤ ਜ਼ਿਆਦਾ ਮਿਲਣੀ ਘੱਟ ਰੇਟ ਵਿੱਚ ਉਹ ਵੀ। ਭਾਜੀ ਮਹਾਰਾਜ ਹਜ਼ਾਰ ਪੰਦਰਾਂ ਸੌ ਸਟਿਚਿੰਗ ਲੈ ਲੈਂਦੇ ਆ, ਆਪਾਂ ਤੁਹਾਨੂੰ ਸੀਤਾ ਸਲਾਹ ਦੇਣਾ ਸਿਰਫ ਤੇਰਾਂ ਸੌ ਰੁਪਏ ਵਿੱਚ ਜੀ, ਤੇਰਾਂ ਸੌ ਰੁਪਏ ਵਿੱਚ।
ਆਹ ਦੇਖੋ ਵੀ ਆਹ ਤਾਂ ਸੱਚੀ ਮੈਨੂੰ ਲੱਗਦਾ ਭਰਾ ਸਾਡੇ ਤੇ ਬਿਜਲੀ ਲੱਗਣ ਵਾਲੀ ਹੋ ਗਈ ਆ। ਆਹ ਕਦੇ ਤੁਸੀਂ ਸੁਣਿਆ ਤੇਰਾਂ ਸੌ ਦਾ ਹੈ? ਭਾਜੀ ਇਹਦਾ ਰੇਟ ਵੀ ਸੱਚੀ ਤੇਰਾਂ ਸੌ ਲਿਖਿਆ ਆ। ਮੈਂ ਤਾਂ ਕਿਹਾ ਤੁਸੀਂ ਗਲੋਰੀਆਂ ਛੱਡੀ ਜਾਂਦੇ, ਮਜ਼ਾਕ ਹੀ ਕਰੀ ਜਾਂਦੇ ਆ।
ਭਾਜੀ ਗਲੋਰੀਆਂ ਛੱਡੀ ਦੀਆਂ ਅਸੀਂ, ਜੋ ਸੱਚ ਉਹ ਦੱਸੀ ਦਾ ਹੈਗਾ। ਦੇਖੋ ਕਿੰਨਾ ਸੋਹਣਾ ਆ ਚੁੱਕਾ ਮਹਾਰਾਜ, ਦੇਖੋ ਸ਼ਰਟ ਕਿੰਨੀ ਪਿਆਰੀ ਆ ਫਰੰਟ ਤੇ ਨਾਲ ਦੇਖੋ ਬੈਕ ਕਿੰਨੀ ਟੌਰੀ ਆ ਚੁੱਕੀ ਹੈਗੀ। ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ?
ਹੁਣ ਤੁਸੀਂ ਮੈਂ ਪੈ
ਮਰਾ ਪਾਣੇ ਪਾ ਦਾਂਗੇ ਪਾਣੇ ਅਸੀਂ ਇਹ ਪੰਦਰਾਂ ਸੌ ਦੇਣਾ, ਪੰਦਰਾਂ ਸੌ ਸੀਤਾ ਸਲਾਈ ਪੰਦਰਾਂ ਸੌ ਰੁਪਏ ਵਿੱਚ।
ਬਈ
ਜੇ ਤੁਸੀਂ ਜੈਲੋ ਪਸੰਦ ਕਰਦੇ ਆ ਉਹ ਵੀ ਤੁਸੀਂ ਤੇਰਾਂ ਸੌ ਦੇ ਲੈ ਕੇ ਜਾ ਸਕਦੇ। ਦੇਖੋ ਡਿਜ਼ਾਈਨ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ ਆ ਮਹਾਰਾਜ।
ਸੋ
ਤੁਸੀਂ ਮਹਾਰਾਜ ਰੱਖ ਲਿਆ ਮੋਢੇ ਦੇ ਨਾਲ ਸ਼ਰਾਰਾ ਵੀ ਦੇਖ ਲਓ, ਉਹ ਵੀ ਵਰਕ ਵਾਲਾ ਹੀ ਆ। ਇਹ ਹੁਣ ਪਲੇਨ ਹੋਇਆ ਵੀ ਤੇਰਾਂ ਸੌ ਦੇਣਾ ਆਪਾਂ
ਵਾਹ ਜੀ ਵਾਹ, ਆਹ ਤਾਂ ਹਨਾ ਵੈਸੇ ਸੱਚੀ ਹੁਣ ਜੇ ਹਜੇ ਵੀ ਤੁਸੀਂ ਜਾ ਕੇ ਬਾਜ਼ਾਰਾਂ 'ਚ ਲੁੱਟ ਕਰਾਉਣੀ ਆ, ਵੱਡੇ ਸ਼ੋਰੂਮ ਜਾ ਕੇ ਮੈਂ ਟੀਕੇ ਲਵਾਉਣੇ ਆ ਬਈ, ਉਹ ਤਾਂ ਫਿਰ ਜਿੱਦਾਂ ਕਹਿੰਦੇ ਵੀ ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਆ, ਉਹ ਤੁਸੀਂ ਦੇਖਣਾ। ਪਰ ਦਾ
ਇਹ ਪੰਦਰਾਂ ਸੌ ਚ ਭਾਜੀ। ਇਹ
ਆ ਲਓ ਹੈਵੀ ਸ਼ਰਾਰੇ ਗਰਾਰੇ ਆ, ਤੁਸੀਂ ਚੈੱਕ ਕਰੋ ਚੀਜ਼ਾਂ ਨਾ। ਸੋ ਭਾਜੀ ਬਸ ਮੇਰੇ ਹੱਥ ਖੜ ਗਏ ਆ।
ਭਾਜੀ ਤੁਸੀਂ ਕਹਿੰਦੇ ਹੱਥ ਖੜ ਗਏ, ਸਾਨੂੰ ਮਜ਼ਾ ਹੋਣ ਲੱਗਾ ਕਿ ਵੈਰਾਈਟੀ ਦਿਖਾ ਦਈਏ ਫਟਾਫਟ, ਲਾਹਾ ਲੈ ਲਈਏ ਤੁਹਾਡਾ ਵੀ ਆ ਜਾਂਦਾ। ਦੇਖੋ ਤਿੰਨ ਹਜ਼ਾਰ ਕਿੰਨਾ ਸੋਹਣਾ ਪੀਸ ਆ ਚੁੱਕਾ ਇਹ ਵੀ।
ਆ ਦੇਖੋ ਇਸ ਤੋਂ ਇਲਾਵਾ ਤੁਸੀਂ ਆ ਜਿਹੜੀਆਂ ਮਰਜ਼ੀ ਵਨ ਪੀਸ ਡਰੈਸਾਂ ਲੈ ਜਾਓ, ਤੁਸੀਂ ਆਹ ਲੈ ਜਾਓ। ਭਾਜੀ ਆਹ ਤਾਂ ਦਿਖਾ ਦਿਓ ਯਾਰ, ਹੁਣ ਖੜੇ ਹੀ ਆ ਤਾਂ।
ਲਓ ਭਾਜੀ ਦਿਖਾ ਦਿੰਨੇ ਆ ਮਹਾਰਾਜ, ਤੁਸੀਂ ਹੁਕਮ ਕਰੀ ਚਲੋ। ਦੇਖੋ ਕਿੰਨਾ ਪਿਆਰਾ ਮਹਾਰਾਜ ਦੇਖੋ ਲਹਿੰਗਾ ਆ ਚੁੱਕਾ ਤੁਹਾਡੇ ਵਾਸਤੇ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਕਿੰਨਾ ਸੋਹਣਾ ਦੇਖੋ ਲਹਿੰਗਾ ਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਟੌਪ ਵੀ ਕਿੰਨਾ ਸੋਹਣਾ ਆ ਚੁੱਕਾ ਹੈਗਾ।
ਹੂੰ
ਭਾਜੀ ਇਹਦਾ ਗੈਸ ਦੱਸੋ ਕਿੰਨਾ ਹੈਗਾ, ਆਪਾਂ ਤੁਹਾਨੂੰ ਫ੍ਰੀ ਦੇਣਾ ਭਾਜੀ ਇਹ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਰੁਪਈਆ।
ਭਾਜੀ ਬਾਹਰ ਮੰਗਦੇ ਆ ਪਰ ਤੁਸੀਂ ਹਜ਼ਾਰ ਦੋ ਹਜ਼ਾਰ ਘਟਾ ਕੇ ਦੇ ਕੇ ਆ ਜਾਂਦੇ ਆ। ਤੁਸੀਂ ਕਹਿੰਦੇ ਭਾਈ ਨੂੰ ਲੁੱਟ ਲਏ ਨੇ, ਪਰ ਤੁਸੀਂ ਆਪ ਲੁੱਟ ਹੋ ਗਿਆ ਹੈਗਾ। ਆਪਾਂ ਤੁਹਾਨੂੰ ਸੀਤਾ ਸਲਾਹ ਦੇਣਾ ਸਿਰਫ ਪੈਂਤੀ ਸੌ ਰੁਪਏ ਦਾ ਭਾਜੀ ਇਹ।
ਆਹ ਦੇਖੋ ਬਈ ਮੈਂ ਤੁਹਾਨੂੰ ਚੈਲੰਜ ਕਰਦਾ ਬਈ, ਆਹ ਦੇਖੋ ਕਦੇ ਤੁਹਾਨੂੰ ਸੁਪਨੇ 'ਚ ਵੀ ਸੋਚ ਸਕਦੇ ਆ ਵੀ ਆਹ ਲਹਿੰਗਾ ਤੁਹਾਨੂੰ ਪੈਂਤੀ ਸੌ ਦੇ ਵਿੱਚ ਮਿਲੂ? ਭਾਈ ਸੋਚ ਲਓ, ਹੁਣ ਤੁਸੀਂ ਸੁਪਨੇ ਵੀ ਲੈ ਲਓ, because ਪੈਂਤੀ ਸੌ ਦਾ ਮਿਲਦਾ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲਣੇ ਆ।
ਇਹ ਲੌਂਗ ਡਰੈਸਾਂ ਆ ਗਿਆ ਭਾਈ, ਲੌਂਗ ਡਰੈਸਾਂ, ਪਰ ਤੁਹਾਨੂੰ ਕਰਨੀਆਂ ਪੈਣੀ ਨਹੀਂ ਪ੍ਰਾਈਸਾਂ। ਮਾਰਾ ਦੇਖੋ ਕਿੰਨਾ ਸੋਹਣਾ ਫਰੰਟ ਤੇ ਨਾਲ ਦੇਖੋ ਬੈਕ ਆ ਚੁੱਕਾ ਭਾਜੀ। ਵੀਹ ਹਜ਼ਾਰ ਦਾ ਪੀਸ ਮਾਰਾ ਮਾਰਕੀਟ ਵਿੱਚ ਵੀਹ ਹਜ਼ਾਰ, ਇਹ ਵੀ ਤੁਸੀਂ ਘਟਾ ਵਧਾ ਕੇ ਤੁਸੀਂ ਸਤਾਰਾਂ ਅਠਾਰਾਂ ਹਜ਼ਾਰ ਦੇਣੇ ਆ। ਆਪਾਂ ਤੁਹਾਨੂੰ ਸੀਤਾ ਸਿਲਾਈ ਦੇਣਾ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ।
ਇਹ ਮਿਲਣਾ ਕਿੱਥੇ ਆ? ਸੁਣ ਲਓ ਗੱਲ, ਵੱਡਾ ਡਿਪੂ ਬੰਗਾ ਆਉਣਾ, ਆਜ਼ਾਦ ਚੌਂਕ ਦੇ ਵਿੱਚ ਆਉਣਾ। ਮੇਲੇ ਲੱਗਿਆ ਸਵੇਰੇ ਸਵੇਰੇ, ਛੇਤੀ ਤੁਸੀਂ ਆ ਜਾਓ ਛੇ ਸੱਤ ਵਜੇ ਤੋਂ। ਲੋਕ ਦੂਰੋਂ ਦੂਰੋਂ ਆਉਂਦੇ। ਮੈਂ ਦੇਖਿਆ, ਇੱਕ ਨਾਲ ਗੱਲ ਕੀਤੀ, ਕੋਈ ਕਹਿੰਦਾ ਮੈਂ ਸਵੇਰੇ ਪੰਜ ਵਜੇ ਤੁਰਿਆ, ਕੋਈ ਕਹਿੰਦੇ ਅਸੀਂ ਛੇ ਵਜੇ ਤੁਰ ਪਏ, ਕੋਈ ਕਹਿੰਦੇ ਚਾਰ ਵਜੇ ਤੁਰ ਪਏ।
ਹਾਂਜੀ
ਯਾਰ ਇੰਨਾ ਕਰੇਜ਼ ਵੱਡਾ ਡਿਪੂ ਦਾ।
ਭਾਜੀ, ਲੋਕੀ ਦੀ ਕਰੇਜ਼ ਇੰਨਾ ਬਣ ਚੁੱਕਾ, ਲੋਕਾਂ ਦੇ ਸੁਪਨੇ ਆਉਣ ਲੱਗ ਪੈਂਦਾ ਵੱਡਾ ਡਿਪੂ, ਰਾਤ ਨੂੰ ਉੱਠ ਉੱਠ ਬੈਠਣ ਲੱਗ ਪੈਂਦੇ ਹੈਗੇ ਆ। ਦੇਖੋ ਕੋਈ ਟੈਂਪੂ ਫੜ ਕੇ ਆਉਂਦਾ, ਕੋਈ ਬੱਸੇ ਆਉਂਦਾ, ਕੋਈ ਆਪਣੀ ਬਾਈਕ ਲੈ ਕੇ ਆ ਜਾਂਦਾ ਹੈਗਾ, ਕੋਈ ਗੱਡੀ ਲੈ ਕੇ ਆ ਜਾਂਦਾ ਹੈਗਾ। ਮਤਲਬ ਤੁਸੀਂ ਵੀ ਆਪਣੀ ਚੋਇਸ ਦਾ ਜਿੱਦਾਂ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ। ਪੂਰਾ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈਗਾ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਕੋਈ ਤੁਸੀਂ ਚੀਜ਼ ਘਰ ਮੰਗਵਾਉਣੀ ਹੈ, ਸਕਰੀਨ ਤੇ ਨੰਬਰ ਆ, ਤੁਸੀਂ ਕਾਲ ਕਰਕੇ ਮੰਗਵਾ ਸਕਦੇ ਹੈਗੇ ਆ।
ਬਾਜ਼ਾਰਾਂ 'ਚ ਗੇੜੇ ਮਾਰਨ ਦੀ ਲੋੜ ਨਹੀਂ, ਧੱਕੇ ਖਾਣ ਦੀ ਲੋੜ ਨਹੀਂ, ਟਾਈਮ ਵੇਸਟ ਕਰਨ ਦੀ ਲੋੜ ਨਹੀਂ, ਪੈਸੇ ਵੇਸਟ ਕਰਨ ਦੀ ਲੋੜ ਨਹੀਂ, because ਵੱਡਾ ਡਿਪੂ ਦੀ ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜੋ ਵੀ ਲੈਣਾ। ਫੈਮਿਲੀ ਕੰਪਲੀਟ ਸ਼ੋਰੂਮ ਆ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਆ ਜਾਓ ਇੱਥੇ, ਦਸ ਦਸ ਰੁਪਏ, ਪੰਦਰਾਂ ਪੰਦਰਾਂ ਰੁਪਏ, ਵੀਹ ਵੀਹ ਰੁਪਏ ਦੇ ਮਾਰਜਨ ਦੇ ਕੱਪੜੇ ਇੱਥੇ ਵੇਚੀ ਜਾਂਦੇ ਆ। ਇੱਕ ਰਿਕਾਰਡ ਆ, ਨਾ ਕੋਈ ਇਦਾਂ ਕਰ ਸਕਦਾ ਤੇ ਨਾ ਕਿਸੇ ਨੇ ਕੀਤਾ, ਸ਼ਾਇਦ ਕਰ ਵੀ ਨਹੀਂ ਹੋਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਬੰਗਾ।